ਹੈਲੋ ਫਰੈਂਡਸ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਅਸੀਂ ਕਰੇਲੇ ਬਣਾ ਰਹੇ ਹਾਂ ਤੇ ਕਰੇਲੇ ਅਸੀਂ ਧੋ ਕੇ, ਸਾਫ਼ ਕਰਕੇ, ਚੀਰਾ ਦੇ ਕੇ ਰੱਖ ਲਏ ਆ। ਇਹਨਾਂ ਦੀ ਛਿੱਲ ਜਿਹੜੀ ਅਸੀਂ ਬਹੁਤ ਜ਼ਿਆਦਾ ਨਹੀਂ ਉਤਾਰਨੀ, ਕਿਉਂਕਿ ਇਹਨਾਂ ਦੀ ਜਿਹੜੀ ਛਿੱਲ ਆ ਇਹ ਵੀ ਬੜੀ ਤਾਕਤ ਵਾਲੀ ਆ। ਤੇ ਇਹ ਅਸੀਂ ਮਸਾਲਾ ਕਰਕੇ ਰੱਖ ਲਿਆ ਵਾ। ਤੇ ਹੁਣ ਆਪਾਂ ਕੜਾਹੀ ਵਿੱਚ ਤੇਲ ਗਰਮ ਕਰ ਲਿਆ ਤੇ ਹੁਣ ਅਸੀਂ ਇਹਦੇ ਵਿੱਚ ਪਹਿਲੋਂ ਸਭ ਤੋਂ ਕਰੇਲੇ ਫਰਾਈ ਕਰ ਲਾਂਗੇ। ਜੇਕਰ ਆਪਾਂ ਇਸ ਤਰ੍ਹਾਂ ਕਰੇਲੇ ਫਰਾਈ ਕਰ ਲਈਏ ਤੇ ਜਿਹੜੇ ਕਰੇਲੇ ਆ ਬਹੁਤ ਵਧੀਆ ਬਣਦੇ ਆ। ਇਹ ਕਰੇਲੇ ਆਪਾਂ ਵੱਖਰੇ ਤਰੀਕੇ ਨਾਲ ਬਣਾਵਾਂਗੇ, ਪਨੀਰ ਵਾਲੇ ਕਰੇਲੇ, ਜਿਹਦੇ ਵਿੱਚ ਆਪਾਂ ਮਸਾਲਾ ਵੀ ਪਾਵਾਂਗੇ ਤੇ ਕੁਛ ਆਪਾਂ ਇਹਦੇ ਵਿੱਚ ਪਨੀਰ ਪਾਵਾਂਗੇ। ਤੇ ਜਿਹੜੇ ਬੱਚੇ ਕਰੇਲੇ ਨਹੀਂ ਖਾਂਦੇ ਖੁਸ਼ ਹੋ ਕੇ, ਉਹ ਜਿਹੜੇ ਆ ਇਹ ਪਨੀਰ ਵਾਲੇ ਕਰੇਲੇ ਜਿਹੜੇ ਬੜੇ ਖੁਸ਼ ਹੋ ਕੇ ਖਾਣਗੇ। ਤੇ ਇਸ ਕਰਕੇ ਆਪਾਂ ਇਹਨਾਂ ਨੂੰ ਪਨੀਰ ਵਾਲੇ ਕਰੇਲੇ ਬਣਾਉਣੇ ਆ। ਕਈ ਬੱਚੇ ਕਹਿੰਦੇ ਆ ਕਿ ਸਾਨੂੰ ਕਰੇਲੇ ਜਿਹੜੇ ਆ ਕੌੜੇ ਲੱਗਦੇ ਆ, ਤੇ ਜਿਹੜੇ ਇਸ ਤਰ੍ਹਾਂ ਆਪਾਂ ਪਹਿਲਾਂ ਫਰਾਈ ਕਰ ਲੈਂਦੇ ਆ ਨਾ ਥੋੜ੍ਹੇ ਜਿਹੇ, ਤੇ ਇਹਦੇ ਨਾਲ ਜਿਹੜੀ ਆ ਇਹਨਾਂ ਦੀ ਕੜੱਤਣ ਕਾਫੀ ਹੱਦ ਤੱਕ ਜਿਹੜੀ ਆ ਕੜੱਤਣ ਵੀ ਘੱਟ ਹੋ ਜਾਂਦੀ ਆ। ਤੇ ਫਿਰ ਜਦੋਂ ਆਪਾਂ ਉਹ ਪਨੀਰ ਪਾ ਕੇ ਬਣਾਵਾਂਗੇ ਤੇ ਇਹਦੀ ਕੜੱਤਣ ਜਿਹੜੀ ਆ ਇਹਨਾਂ ਦੀ ਹੋਰ ਵੀ ਹੱਟ ਘੱਟ ਹੋ ਜਾਣੀ ਆ। ਇਸ ਤਰ੍ਹਾਂ ਥੋੜ੍ਹੀ ਦੇਰ ਇਹਨਾਂ ਨੂੰ ਆਪਾਂ ਫਰਾਈ ਕਰਾਂਗੇ ਤੇ ਇਹਨਾਂ ਦੀ ਜਿਹੜੀ ਕੜਵਾਹਟ ਆ, ਵੈਸੇ ਤੇ ਕੌੜੇ ਕਰੇਲੇ ਬਹੁਤ ਵਧੀਆ ਵਾ, ਪਰ ਬੱਚਿਆਂ ਦੀ ਪਸੰਦ ਕਰਕੇ ਆਪਾਂ ਨੂੰ ਇਹਨਾਂ ਦੀ ਜਿਹੜੀ ਥੋੜ੍ਹੀ ਜਿਹੀ ਆਪਾਂ ਕੜਵਾਹਟ ਇੱਦਾਂ ਘੱਟ ਕਰ ਲਵਾਂਗੇ। ਹੁਣ ਅਸੀਂ ਕਰੇਲਿਆਂ ਨੂੰ ਇੱਕ ਪਲੇਟ ਵਿੱਚ ਕੱਢ ਲੈਂਦੇ ਹਾਂ। ਹੁਣ ਇਹਦੇ ਵਿੱਚੋਂ ਥੋੜ੍ਹਾ ਤੇਲ ਅਸੀਂ ਘੱਟ ਕਰ ਲੈਣਾ।
ਤੇ ਇਹਦੇ ਵਿੱਚ ਹੁਣ ਅਸੀਂ ਆ ਜਿਹੜਾ ਮਸਾਲਾ ਕੁੱਟ ਕੇ ਰੱਖਿਆ ਸੀਗਾ, ਉਹ ਪਾ ਦੇਵਾਂਗੇ। ਸਾਡੀਆਂ ਮਾਵਾਂ ਜਦੋਂ ਕਰੇਲੇ ਬਣਾਉਂਦੀਆਂ ਸੀ, ਉਹ ਤੇ ਬਿਲਕੁਲ ਕੱਚੇ ਕਰੇਲੇ ਰੱਖਦੀਆਂ ਸੀ, ਕੱਚਾ ਹੀ ਮਸਾਲਾ ਰੱਖਦੀਆਂ ਸੀਗੀਆਂ। ਕੱਚੇ ਕਰੇਲੇ ਛਿੱਲ ਕੇ ਵਿੱਚ ਮਸਾਲਾ ਭਰ ਕੇ ਬਣਾਉਣੇ ਤੇ ਬਹੁਤ ਹੀ ਵਧੀਆ ਬਣਦੇ ਸੀ। ਘਰ ਦੇ ਕਰੇਲੇ, ਘਰ ਦਾ ਹੀ ਤੇਲ ਹੁੰਦਾ ਸੀਗਾ ਤੇ ਉਹਨਾਂ ਦੇ ਖਾਣ ਦੀ ਕੋਈ ਰੀਸ ਹੀ ਨਹੀਂ ਸੀ ਹੁੰਦੀ ਕਿ ਇੰਨੇ ਸਵਾਦ ਤੇ ਇੰਨੇ ਵਧੀਆ ਬਣਦੇ ਸੀਗੇ। ਪਰ ਹੁਣ ਸਮੇਂ ਦੇ ਨਾਲ ਨਾਲ ਜਿਹੜੇ ਅਸੀਂ ਆਪਣੇ ਕੁਕਿੰਗ ਦੇ ਕੁਛ ਤਰੀਕੇ ਜਿਹੜੇ ਆ, ਉਹ ਬਦਲ ਲਏ ਆ, ਤੇ ਫਿਰ ਵੀ ਬੱਚੇ ਜਿਹੜੇ ਕਈ ਆ ਇਹਨਾਂ ਨੂੰ ਸਮਝਦੇ ਕਿ ਕੌੜੇ ਆ, ਨਹੀਂ ਪਸੰਦ ਕਰਦੇ। ਤੇ ਇਸ ਕਰਕੇ ਆਪਾਂ ਇਹਨਾਂ ਦੇ ਥੋੜ੍ਹੇ ਜਿਹੇ ਵੱਖਰੇ ਤਰੀਕੇ ਦੇ ਨਾਲ ਬਣਾਉਂਦੇ ਆ। ਹੁਣ ਸਾਡਾ ਮਸਾਲਾ ਭੁੱਜ ਗਿਆ ਤੇ ਇਹਦੇ ਵਿੱਚ ਹੁਣ ਅਸੀਂ ਇਸ ਤਰ੍ਹਾਂ ਪਨੀਰ ਪਾ ਦੇਵਾਂਗੇ। ਪਨੀਰ ਪਾ ਕੇ ਅਸੀਂ ਇਹਨੂੰ ਜ਼ਿਆਦਾ ਨਹੀਂ ਫਰਾਈ ਕਰਨਾ, ਹਲਕਾ ਜਿਹਾ ਹੀ ਕਰਨਾ। ਹੁਣ ਅਸੀਂ ਸਾਰੇ ਕਰੇਲਿਆਂ ਦੇ ਵਿੱਚ ਪਨੀਰ ਵਾਲਾ ਮਸਾਲਾ ਭਰ ਲਿਆ ਤੇ ਉਧਰ ਸਾਡਾ ਕੜਾਹੀ 'ਚ ਤੇਲ ਵੀ ਗਰਮ ਹੋ ਗਿਆ ਤੇ ਹੁਣ ਅਸੀਂ ਇਸ ਤਰ੍ਹਾਂ ਕਰੇਲੇ ਫਰਾਈ ਕਰ ਲਾਂਗੇ। ਇਹਨਾਂ ਨੂੰ ਥੋੜ੍ਹੇ ਜਿਹੇ ਫਰਾਈ ਕਰਨ ਦੀ ਜ਼ਰੂਰਤ ਆ, ਕਿਉਂਕਿ ਅਸੀਂ ਇਹਨਾਂ ਨੂੰ ਮਸਾਲਾ ਵੀ ਪਹਿਲਾਂ ਭੁੰਨ ਲਿਆ ਤੇ ਕਰੇਲੇ ਵੀ ਅਸੀਂ ਆਲਰੇਡੀ ਫਰਾਈ ਕੀਤੇ ਸੀ। ਸਾਡੇ ਪਨੀਰ ਵਾਲੇ ਕਰੇਲੇ ਦੇਖੋ ਕਿੰਨੀ ਸੋਹਣੀ ਇਹਨਾਂ ਦੀ ਸ਼ਕਲ ਬਣੀ ਆ ਤੇ ਬੱਚੇ ਜਿਹੜੇ ਇਸ ਤਰ੍ਹਾਂ ਬਹੁਤ ਖੁਸ਼ ਹੋ ਕੇ ਖਾਣਗੇ, ਜਿਹੜੇ ਬੱਚੇ ਉਸ ਤਰ੍ਹਾਂ ਕਰੇਲੇ ਨਹੀਂ ਖਾਂਦੇ। ਹੁਣ ਇਹਨਾਂ ਨੂੰ ਅਸੀਂ ਬਹੁਤ ਜ਼ਿਆਦਾ ਨਹੀਂ ਫਰਾਈ ਕਰਨਾ, ਕਿਉਂਕਿ ਆਲਰੇਡੀ ਸਾਡੇ ਕਰੇਲੇ ਫਰਾਈ ਆ, ਹਲਕਾ ਜਿਹਾ ਸੇਕ ਲਾਉਣ ਦੀ ਲੋੜ ਆ।
ਹੌਲੀ ਹੌਲੀ ਇਹਨਾਂ ਨੂੰ ਆਪਾਂ ਇੱਦਾਂ ਇਹਨਾਂ ਦੀਆਂ ਸਾਈਡਾਂ ਪਲਟਾਂਗੇ ਥੋੜ੍ਹੀਆਂ ਜਿਹੀਆਂ ਤੇ ਇਹ ਦੋਵਾਂ ਸਾਈਡਾਂ ਤੋਂ ਵਧੀਆ ਤਰੀਕੇ ਦੇ ਨਾਲ ਫਰਾਈ ਹੋ ਜਾਣਗੇ। ਲਓ ਜੀ, ਸਾਡੇ ਪਨੀਰ ਵਾਲੇ ਕਰੇਲੇ ਬਣ ਕੇ ਰੈਡੀ ਹੋ ਗਏ ਆ। ਜਿਹੜੇ ਵੀ ਬੱਚੇ ਕਰੇਲੇ ਖਾਣੇ ਨਹੀਂ ਪਸੰਦ ਕਰਦੇ, ਉਹਨਾਂ ਨੂੰ ਇਸ ਤਰ੍ਹਾਂ ਪਨੀਰ ਵਾਲੇ ਕਰੇਲੇ ਬਣਾ ਕੇ ਦਿਓ ਤੇ ਇਹ ਜਿਹੜੇ ਕਰੇਲੇ ਆ, ਬੱਚੇ ਬਹੁਤ ਖੁਸ਼ ਹੋ ਕੇ ਖਾਣਗੇ। ਬਸ ਇਹਨਾਂ ਨੂੰ ਬਹੁਤ ਜ਼ਿਆਦਾ ਸੇਕ ਲਵਾਉਣ ਦੀ ਲੋੜ ਨਹੀਂ ਹੈਗੀ, ਕਿਉਂਕਿ ਆਲਰੇਡੀ ਆਪਣਾ ਮਸਾਲਾ ਵੀ ਭੁੱਜਿਆ ਹੋਇਆ ਸੀ ਤੇ ਜਿਹੜੇ ਸਾਡੇ ਕਰੇਲੇ ਆ, ਉਹ ਵੀ ਅਸੀਂ ਫਰਾਈ ਕਰ ਲਏ ਸੀ। ਲਓ ਜੀ, ਸਾਡੇ ਪਨੀਰ ਵਾਲੇ ਕਰੇਲੇ ਬਣ ਕੇ ਹੋ ਗਏ ਤਿਆਰ। ਬਹੁਤ ਹੀ ਵਧੀਆ ਕਰੇਲੇ ਬਣੇ ਆ। ਤੇ ਜੇਕਰ ਤੁਹਾਡੇ ਬੱਚੇ ਕਰੇਲੇ ਨਹੀਂ ਖਾਂਦੇ ਤੇ ਤੁਸੀਂ ਵੀ ਇਸ ਤਰੀਕੇ ਦੇ ਨਾਲ ਪਨੀਰ ਵਾਲੇ ਕਰੇਲੇ ਬਣਾ ਕੇ ਬੱਚਿਆਂ ਨੂੰ ਦਿਓ, ਬੱਚੇ ਬੜੇ ਪਸੰਦ ਕਰਨਗੇ, ਬਹੁਤ ਖੁਸ਼ ਹੋ ਕੇ ਖਾਣਗੇ। ਇਹਦੇ ਨਾਲ ਇਹ ਹੈ ਕਿ ਇੱਕ ਬੱਚਿਆਂ ਨੂੰ ਡਬਲ ਟੋਨਿਕ ਇਹਦੇ ਵਿੱਚ ਮਿਲ ਜਾਣਗੇ ਵੀ ਪਨੀਰ ਵਾਲੇ ਕਰੇਲੇ, ਪਨੀਰ ਦੇ ਵੀ ਤਾਕਤ ਮਿਲੂਗੀ ਇਹਦੇ ਵਿੱਚ ਤੇ ਨਾਲ ਜਿਹੜੀ ਹਰੀ ਵੈਜੀਟੇਬਲ ਆ ਗਈ ਕਰੇਲੇ। ਤੇ ਜੇਕਰ ਤੁਹਾਨੂੰ ਮੇਰੀ ਰੈਸਪੀ ਪਸੰਦ ਲੱਗੀ ਤੇ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਣਾ ਕਿ ਕਿਵੇਂ ਲੱਗੇ, ਟਰਾਈ ਕੀਤੀ ਆ ਜਾਂ ਨਹੀਂ ਕੀਤੀ। ਤੇ ਜੇਕਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਕਰਨਾ। ਆਪ ਸਭ ਦਾ thank you.